ਮਾਨ ਨੇ ਅਹਿਮ ਮੀਟਿੰਗ ਸੱਦੀ ਹੈ। ਮੁੱਖ ਮੰਤਰੀ ਦੀ ਰਿਹਾਇਸ਼ ਤੇ ਮੀਟਿੰਗ ਹੋਏਗੀ। ਸੂਬੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ। ਸਰਕਾਰ ਸ਼ਹੀਦੀ ਦਿਹਾੜੇ ਸੰਬੰਧੀ ਮੀਟਿੰਗ ਦੇ ਵਿੱਚ ਚਰਚਾ ਕਰੇਗੀ। ਮੁੱਖ ਮੰਤਰੀ ਭਗਵੰਤ ਮਾਨ ਮੰਤਰੀਆਂ ਦੇ ਨਾਲ ਤਿਆਰੀਆਂ ਸੰਬੰਧੀ ਗੱਲਬਾਤ ਕਰਨਗੇ। ਚੰਡੀਗੜ੍ਹ ਰਿਹਾਇਸ਼ ਤੇ ਮੰਥਨ ਕੀਤਾ ਜਾਏਗਾ। ਮਨੋਜ ਜੀ, ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖਾਸ ਬੰਦੋਬਸਤ, ਜਿੱਥੇ ਵੱਖ-ਵੱਖ ਥਾਵਾਂ ਤੇ ਪ੍ਰੋਗਰਾਮ ਵੀ ਕੀਤੇ ਜਾ ਰਹੇ ਨੇ, ਧਾਰਮਿਕ ਸਮਾਗਮ ਹੋ ਰਹੇ ਨੇ। ਪੰਜਾਬ ਸਰਕਾਰ ਦੇ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੋ ਇਸ ਮੀਟਿੰਗ ਦੇ ਵਿੱਚ ਮੰਥਨ ਹੋਏਗਾ?
ਬਿਲਕੁਲ ਗਗਨ ਜੀ, ਆਪਾਂ ਕਹੀਏ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਆਪਾਂ ਕਹੀਏ ਕਿ ਉਹਨਾਂ ਨੇ ਧਰਮ ਦੇ ਵਾਸਤੇ, ਧਰਮ ਬਚਾਉਣ ਵਾਸਤੇ ਆਪਣੀ ਜਾਨ ਦਿੱਤੀ।
ਜੀ
ਤੇ ਆਪਾਂ ਗੱਲ ਕਰਦੇ ਹਾਂ ਕਿ ਪਹਿਲਾਂ ਆਪਾਂ ਕਹੀਏ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਜਿਹੜੇ ਉਹਨਾਂ ਦੇ ਬਹੁਤ ਕਰੀਬੀ ਸਨ। ਆਪਾਂ ਕਹੀਏ ਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦੇ ਸਾਹਮਣੇ ਜਿਹੜਾ ਸੀਗਾ ਉਹ ਸ਼ਹੀਦ ਕੀਤਾ ਗਿਆ ਤਾਂ ਕਿ ਗੁਰੂ ਮਹਾਰਾਜ ਇਹਨਾਂ ਦੀ ਸ਼ਹਾਦਤ ਨੂੰ ਦੇਖ ਕੇ ਡੋਲ ਜਾਣ, ਪਰ ਉਹ ਨਹੀਂ ਡੋਲੇ ਤੇ ਉਸ ਤੋਂ ਬਾਅਦ ਉਹਨਾਂ ਦਾ ਵੀ ਜਿਹੜਾ ਸਿਰ ਸੀਗਾ ਉਹ ਚਾਂਦਨੀ ਚੌਂਕ 'ਚ ਕਤਲ ਕਰ ਦਿੱਤਾ ਗਿਆ।
ਜੀ ਬਿਲਕੁਲ।
ਤੇ ਇਹ ਉਹ ਸ਼ਹਾਦਤ ਸੀਗੀ ਜਿਹੜੀ ਸਾਰੀ ਸੰਸਾਰ ਦੇ ਵਿੱਚ, ਆਪਾਂ ਕਹੀਏ ਸਾਰੇ ਵਿਸ਼ਵ ਦੇ ਵਿੱਚ ਵਿਲੱਖਣ ਸੀਗੀ। ਤੇ ਉਸ ਦੇ ਨਾਲ ਅਸੀਂ ਕਹਿੰਦੇ ਹਿੰਦ ਦੀ ਚਾਦਰ ਜਿਹੜੀ ਹੈਗੀ ਆ ਉਹਨਾਂ ਨੂੰ ਕਿਹਾ ਜਾਂਦਾ ਹੈਗਾ। ਤੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ 350 ਸਾਲਾ ਸ਼ਹੀਦੀ ਪੁਰਬ ਜਿਹੜਾ ਹੈਗਾ ਮਨਾਇਆ ਜਾ ਰਿਹਾ। ਉਹਦੇ ਜਿਹੜੇ ਪ੍ਰੋਗਰਾਮ ਹੈ ਉਹ ਆਪਾਂ ਗੱਲ ਕਰੀਏ ਕਿ ਸਰਕਾਰ ਵੱਲੋਂ ਜਿਹੜਾ ਹੈਗਾ ਉਹ 25 ਅਕਤੂਬਰ ਤੋਂ, ਇਸ ਮਹੀਨੇ ਤੋਂ 25 ਤਰੀਕ ਤੋਂ ਸ਼ੁਰੂ ਹੋਣਗੇ ਤੇ 25 ਨਵੰਬਰ ਤੱਕ ਜਿਹੜੇ ਉਹ ਚੱਲਣਗੇ। ਉਸ ਨੂੰ ਲੈ ਕੇ ਜਿਹੜੇ ਹੈਗਾ ਪਹਿਲਾ ਪ੍ਰੋਗਰਾਮ ਜਿਹੜਾ ਹੈਗਾ 25 ਅਕਤੂਬਰ ਨੂੰ ਉਹ ਦਿੱਲੀ ਦੇ ਚਾਂਦਨੀ ਚੌਂਕ 'ਚ ਹੋਊਗਾ, ਜਿੱਥੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਗੁਰੂ ਮਹਾਰਾਜ ਨੂੰ ਸਮਰਪਿਤ ਉੱਥੇ ਜਿਹੜਾ ਨਗਰ ਕੀ ਆਪਾਂ ਕਹੀਏ ਕਿ ਉੱਥੇ ਜਿਹੜਾ ਹੈਗਾ ਕੀਰਤਨ ਦਰਬਾਰ ਸਜਾਇਆ ਜਾਣਾ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਸਾਰੇ ਕਾਰਜਕ੍ਰਮ ਹੋਣੇ ਨੇ ਤੇ ਇੱਕ ਜਿਹੜਾ ਉਹ ਹੈਗਾ ਸ਼੍ਰੀਨਗਰ ਤੋਂ ਚੱਲਣਾ ਹੈਗਾ ਕੀਰਤਨ ਤੇ ਬਾਕੀ ਤਿੰਨ ਜਿਹੜੇ ਨੇ ਨਗਰ ਕੀਰਤਨ ਨੇ ਉਹ ਪੰਜਾਬ ਚੋਂ ਆਣੇ ਨੇ ਤੇ ਸਾਰੇ ਜਿਹੜੇ ਨੇ ਉੱਥੇ ਆਣੇ।
ਜੀ
ਤੇ ਸਭ ਤੋਂ ਬੜੀ ਗੱਲ ਹੈਗੀ ਹੈ ਕਿ ਪੰਜਾਬ ਵਿਧਾਨ ਸਭਾ ਪਹਿਲੀ ਵਾਰ ਪੰਜਾਬ ਦੀ ਵਿਧਾਨ ਸਭਾ ਦੀ ਬਿਲਡਿੰਗ ਤੋਂ ਨਿਕਲ ਕੇ ਉਹ ਜਾਣੀ ਹੈਗੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਖਾਲਸਾ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਭਾਈ ਜੈਤਾ ਜੀ ਮੈਮੋਰੀਅਲ ਜਿਹੜਾ ਹੈਗਾ, ਜਿਹੜਾ ਕੱਲ੍ਹ ਮਿਊਜ਼ੀਅਮ ਜਿਹੜਾ ਉਦਘਾਟਨ ਮੁੱਖ ਮੰਤਰੀ ਨੇ ਕੀਤਾ, ਉਹਨਾਂ ਦੇ ਆਂਗਨ ਦੇ ਵਿੱਚ, ਉਹਨਾਂ ਦੇ ਵਿਹੜੇ ਦੇ ਵਿੱਚ ਜਿਹੜਾ ਹੈਗਾ ਉੱਥੇ ਪੂਰੀ ਵਿਧਾਨ ਸਭਾ ਦਾ ਜਿਹੜਾ ਸੈਟਅਪ ਲਗਾਇਆ ਜਾਣਾ ਹੈਗਾ ਤੇ ਉੱਥੇ ਵਿਧਾਨ ਸਭਾ ਜਿਹੜੀ ਕੀਤੀ ਜਾਏਗੀ।
ਜੀ
ਤੇ 25 ਜਿਹੜੀ ਹੈਗੀ ਹੈ ਤਰੀਕ ਤੱਕ, 25 ਨਵੰਬਰ ਤੱਕ ਪ੍ਰੋਗਰਾਮ ਹੋਣਾ, 24 ਨਵੰਬਰ ਨੂੰ ਇਹ ਵਿਧਾਨ ਸਭਾ ਉੱਥੇ ਲੱਗਣੀ ਹੈਗੀ ਹੈ। ਇਸ ਨੂੰ ਲੈ ਕੇ ਹਰਜੋਤ ਸਿੰਘ ਬੈਂਸ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਪੂਰੀ ਡਿਟੇਲ ਕੀਤੀ ਕਿ ਅਸੀਂ ਗੁਰੂ ਮਹਾਰਾਜ ਦੀ ਗੱਲ ਕਰਾਂਗੇ ਤੇ ਉਸ ਨੂੰ ਲੈ ਕੇ ਸਰਕਾਰ ਤਿਆਰੀ ਕਰ ਰਹੀ ਹੈ। ਅੱਜ ਦੀ ਜਿਹੜੀ ਮੀਟਿੰਗ ਹੈਗੀ ਹੈ ਉਸ ਦੇ ਸੰਦਰਭ ਦੇ ਵਿੱਚ ਹੈਗੀ ਹੈ। ਅੱਜ ਜਿਹੜੀ ਮੀਟਿੰਗ ਹੋਵੇਗੀ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਰਿਹਾਇਸ਼ ਤੇ ਹੋਵੇਗੀ ਤੇ ਇਸ ਮੀਟਿੰਗ ਦੇ ਵਿੱਚ ਸਾਰੇ ਅਫਸਰ ਜਿਹੜੇ ਨੇ, ਜਿਹੜੇ ਕਿ ਉਹ ਆਪਾਂ ਗੱਲ ਕਰੀਏ ਕਿ ਵਿਧਾਨ ਸਭਾ ਦੇ ਹੋ ਸਕਦੇ ਹੈਗੇ ਨੇ, ਮੁੱਖ ਮੰਤਰੀ CMO office ਦੇ ਹੋ ਸਕਦੇ ਆ, ਉਸ ਦੇ ਨਾਲ ਨਾਲ ਆਪਾਂ ਕਹੀਏ ਕਿ ਟੂਰਿਜ਼ਮ ਡਿਪਾਰਟਮੈਂਟ ਦੇ ਹੋਣਗੇ ਤੇ ਉਸ ਦੇ ਨਾਲ ਨਾਲ ਆਪਾਂ ਜਿਹੜੇ ਪੂਰਾ ਪ੍ਰਸ਼ਾਸਨਿਕ ਅਫਸਰ, ਚੀਫ ਸੈਕਟਰੀ ਤਾਂ ਹੋਣਗੇ ਹੀ ਹੋਣਗੇ, ਪੁਲਿਸ ਦੇ ਅਫਸਰ, ਕਿਉਂਕਿ ਜਦੋਂ ਵਿਧਾਨ ਸਭਾ ਲੱਗਣੀ ਹੈ ਸਾਰੇ MLA ਉੱਥੇ ਜਾਣਗੇ ਤੇ ਉੱਥੇ ਦੀ ਸਿਕਿਉਰਿਟੀ ਜਿਹੜੀ ਹੈਗੀ ਕਿੱਦਾਂ ਦੀ ਹੋਣੀ ਹੈ। ਤੇ ਇਹ ਵੀ ਖਿਆਲ ਰੱਖਿਆ ਜਾ ਧਾਰਮਿਕ ਤੌਰ ਤੇ ਕਿ ਜਿਹੜੀ ਵਿਧਾਨ ਸਭਾ ਦਾ ਸੈਟਅਪ ਲਗਾਇਆ ਜਾਵੇ ਉਹ ਗੁਰੂ ਮਹਾਰਾਜ ਦੀ ਜਿਹੜੇ ਆਪਾਂ ਕਹੀਏ ਸਖਤ ਕੇਸਗੜ੍ਹ ਸਾਹਿਬ ਉਹਨਾਂ ਤੋਂ ਕਿਤੇ ਉੱਚਾ ਨਾ ਹੋ ਜਾਵੇ, ਨੀਵਾਂ ਰਹੇ। ਤੇ ਉੱਥੇ ਖੰਡਾ ਤੇ ਬਾਟਾ ਬਣਿਆ ਹੋਇਆ ਹੈਗਾ ਉਸ ਜਗ੍ਹਾ ਦੇ ਵਿੱਚ, ਸੈਂਟਰ ਦੇ ਵਿੱਚ, ਤੇ ਉਹਦੀ ਓਟ ਦੇ ਵਿੱਚ ਸਾਰੀ ਇਹ ਜਿਹੜੀ ਹੈਗੀ ਆਪਾਂ ਵਿਧਾਨ ਸਭਾ ਲੱਗਣੀ ਹੈ ਤੇ ਉਸ ਦੀਆਂ ਤਿਆਰੀਆਂ।
ਜੀ
ਤੇ ਹੋਰ ਸੰਗਤ ਆਪਾਂ ਕਿ ਟੈਂਟ ਸਿਟੀ ਬਣਾਇਆ ਜਾਣਾ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵੱਡਾ, ਵੱਡਾ ਟੈਂਟ ਸਿਟੀ ਜਿਹੜਾ ਬਣਾਇਆ ਜਾਣਾ ਹੈਗਾ, ਉਹਦੀ ਪੂਰੀ ਤਿਆਰੀ ਹੋਣੀ ਕਿ ਲੋਕੀ ਜਿਹੜੇ ਆਣਗੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰਹਿਣ ਦੀ, ਪਹਿਨਣ ਦੀ, ਖਾਣ ਦੀ, ਪੀਣ ਦੀ ਜਾਂ ਆਪਾਂ ਕਹੀਏ ਕਿਸ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਹੋਵੇ।
ਜੀ ਜੀ
ਔਰ ਸਭ ਤੋਂ ਵੱਡੀ ਗੱਲ ਹੈ ਟ੍ਰੈਫਿਕ ਔਰ ਗੱਡੀਆਂ, ਉਹਨਾਂ ਦੀ ਪਾਰਕਿੰਗ ਜਿਹੜੀ ਸਹੀ ਤਰੀਕੇ ਨਾਲ ਹੋਵੇ, ਲੋਕਾਂ ਨੂੰ ਜਾਮ 'ਚ ਨਾ ਫਸਣਾ ਪਵੇ। ਇਸ ਵਾਸਤੇ ਜਿਹੜੇ ਕਿ ਟ੍ਰੈਫਿਕ ਪੁਲਿਸ ਨਾਲ ਵੀ ਜਿਹੜੇ ਹੈਗੇ ਟ੍ਰੈਫਿਕ ਦੇ ਅਧਿਕਾਰੀ ਨੇ, ਆਪਾਂ ਕਹੀਏ ADGP traffic, ਉਹਨਾਂ ਨਾਲ ਵੀ ਜਿਹੜੀ ਮੀਟਿੰਗ ਹੈ, ਸਾਰੀਆਂ ਅਫਸਰਾਂ ਨੇ ਅੱਜ ਮੀਟਿੰਗ ਹੋਣੀ ਹੈ ਤੇ ਲੰਬੀ ਮੀਟਿੰਗ ਹੋਣੀ ਹੈ। 12 ਵਜੇ ਮੀਟਿੰਗ ਸ਼ੁਰੂ ਹੋਏਗੀ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਮੁੱਖ ਮੰਤਰੀ ਸਾਹਿਬ ਸ਼ਾਇਦ ਇਸ ਨੂੰ ਲੈ ਕੇ ਆਪ ਜਾਣਕਾਰੀ ਦੇਣ ਕਿ ਕਿਸ ਤਰ੍ਹਾਂ ਦੀ ਮੀਟਿੰਗ ਹੋਈ ਹੈ। ਪਰ ਇਹ ਗੱਲ ਸਪਸ਼ਟ ਹੈਗੀ ਹੈ ਕਿ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਨੇ। ਪਹਿਲਾ ਪ੍ਰੋਗਰਾਮ ਜਿਹੜਾ ਹੈਗਾ 25 ਅਕਤੂਬਰ ਨੂੰ ਦਿੱਲੀ 'ਚ ਹੋਣਾ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ 1 ਨਵੰਬਰ ਤੋਂ ਸਾਰੇ ਪ੍ਰੋਗਰਾਮ ਜਿਹੜੇ ਨੇ ਸ਼ੁਰੂ ਹੋ ਜਾਣਗੇ ਔਰ ਇੱਕ ਪੂਰਾ ਮਹੀਨਾ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਉਹਨਾਂ ਦੇ ਆਸ਼ੀਰਵਾਦ ਵਾਸਤੇ ਉਹਨਾਂ ਦੀਆਂ ਜਿਹੜੀਆਂ ਦੱਸੀਆਂ ਹੋਈਆਂ ਆਪਾਂ ਕਹੀਏ ਸੁਝਾਅ ਨੇ ਜਾਂ ਉਹਨਾਂ ਦੀ ਜਿਹੜੀ ਸਿੱਖਿਆ ਹੈਗੀ ਉਹਨਾਂ ਨੂੰ ਜਿਹੜਾ ਹੈਗਾ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈਗਾ ਘਰ ਘਰ ਤੱਕ ਪਹੁੰਚਾਇਆ ਜਾਵੇ।
ਜੀ
ਔਰ ਇੱਕ ਗੱਲ ਹੋਰ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਅਨੰਦਪੁਰ ਸਾਹਿਬ ਸ਼ਾਇਦ ਨਹੀਂ ਆ ਸਕਣਗੇ ਤੇ ਇਸ ਨੂੰ ਦੇਖਦੇ ਹੋਏ ਹਰ ਜ਼ਿਲ੍ਹਾ ਹੈੱਡਕੁਆਟਰ ਦੇ ਉੱਪਰ ਵੀ ਇੱਕ ਇੱਕ ਪ੍ਰੋਗਰਾਮ ਜਿਹੜਾ ਨਗਰ ਆਪਾਂ ਕਹੀਏ ਕੀਰਤਨ ਅਤੇ ਕੀਰਤਨ ਦਰਬਾਰ ਜਿਹੜਾ ਹੈਗਾ ਉਹ ਸਜਾਇਆ ਜਾਊਗਾ, ਤਾਂ ਕਿ ਜੇ ਕੋਈ ਨਹੀਂ ਆ ਸਕਦਾ ਤਾਂ ਉੱਥੇ ਜਾ ਕੇ ਆਪਣਾ ਜਿਹੜਾ ਗੁਰੂ ਮਹਾਰਾਜ ਨੂੰ ਨਤਮਸਤਕ ਹੋ ਸਕੇ। ਜੀ
ਬਿਲਕੁਲ। ਔਰ ਐਸਜੀਪੀਸੀ ਅਤੇ ਪੰਜਾਬ ਸਰਕਾਰ ਦੇ ਦਰਮਿਆਨ ਜਿਹੜੀ ਇਫਬਟ ਚੱਲ ਰਹੀ ਸੀ, ਉਹ ਖਤਮ ਹੋ ਗਈ?
ਨਹੀਂ, ਦੇਖੋ ਐਸਜੀਪੀਸੀ ਮੇਰੇ ਖਿਆਲ ਆਪਣੇ ਅਮਰੀਕਾ ਹੈਗੀ ਸੀ ਵੀ ਸੀਗੇ, ਉਹ ਆਪਣੇ ਪ੍ਰੋਗਰਾਮ ਕਰਦੇ, ਸਰਕਾਰ ਵੱਲੋਂ ਆਪਣੇ ਤੌਰ ਤੇ ਪ੍ਰੋਗਰਾਮ ਕੀਤੇ ਗਏ ਨੇ। ਪਰ ਸਰਕਾਰ ਨੇ ਇੱਕ ਵਾਰ ਜ਼ਰੂਰ ਕਿਹਾ ਸੀਗਾ ਕਿ ਐਸਜੀਪੀਸੀ ਸਰਕਾਰ ਨਾਲ ਮਿਲ ਕੇ ਜਿਹੜਾ ਹੈਗਾ ਪ੍ਰੋਗਰਾਮਾਂ ਨੂੰ ਜਿਹੜਾ ਹੈਗਾ ਉਹ ਕਰਨ, ਪਰ ਐਸਜੀਪੀਸੀ ਵੱਲੋਂ ਕੋਈ ਨਹੀਂ ਹੋਇਆ। ਪਰ ਸਰਕਾਰ ਆਪਣੇ ਜਿਹੜੇ ਪ੍ਰੋਗਰਾਮ ਹੈ ਉਹ ਕਰ ਰਹੀ ਹੈ। ਦੇਖੋ ਸਰਕਾਰਾਂ ਹੁੰਦੀਆਂ ਨੇ ਗਗਨ, ਉਹਨਾਂ ਨੇ ਪ੍ਰੋਗਰਾਮ ਕਰਨੇ ਹੁੰਦੇ ਨੇ ਤੇ ਕੀਤੇ ਜਾਣੇ ਚਾਹੀਦੇ ਨੇ।
ਬਿਲਕੁਲ
ਜਦੋਂ ਸ਼ਹਾਦਤ ਹੋਈ ਹੈ ਐਡੀ ਵੱਡੀ ਹੈਗੀ ਹੈ, 350 ਸਾਲ ਆਇਆ, ਸਾਨੂੰ ਮੌਕਾ ਮਿਲਿਆ, ਫਿਰ ਥੋੜ੍ਹੀ ਇਤਿਹਾਸ ਆਉਣਾ ਹੈਗਾ। ਅੱਜ ਸਰਕਾਰ ਹੈਗੀ ਹੈ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਉਹਨਾਂ ਨੂੰ ਮੌਕਾ ਮਿਲਿਆ ਕਰਨ ਦਾ ਤੇ ਉੱਥੇ ਉਹਨਾਂ ਨੂੰ ਜਿਹੜਾ ਹੈਗਾ ਇਹਦੇ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਕਿਉਂਕਿ ਇਤਿਹਾਸ ਕਦੀ ਕਦੀ ਕਿਸੇ ਨੂੰ ਮੌਕਾ ਦਿੰਦਾ ਹੈਗਾ, ਨਹੀਂ ਤਾਂ ਦਿਨ, ਮਹੀਨੇ, ਸਾਲ ਨਿਕਲਦੇ ਜਾਂਦੇ ਨੇ।
ਬਿਲਕੁਲ
ਐਸਜੀਪੀਸੀ ਤਾਂ ਕਰੇਗੀ ਕਰੇਗੀ, ਐਸਜੀਪੀਸੀ ਨੇ ਕਰਨਾ, ਪਰ ਸਰਕਾਰ ਜਿਹੜੀ ਕਰ ਰਹੀ ਹੈ ਇਹ ਵੱਡੀ ਗੱਲ। ਜਦੋਂ ਸਰਕਾਰ ਕੋਈ ਕੰਮ ਕਰਦੀ ਹੈ ਨਾ ਗਗਨ, ਤਾਂ ਉਹਦੇ ਵਿੱਚ ਜਿਹੜੀ ਲੋਕ ਇਨਵੋਲਵ ਹੁੰਦੇ ਨੇ, ਲੋਕਾਂ ਦਾ ਇਨਵੋਲਵ ਹੋਣਾ ਆਪਾਂ ਕਹੀਏ ਕਿ ਹਰ ਜਗ੍ਹਾ ਦੇ ਉੱਪਰ ਹੁੰਦੇ ਨੇ, ਬਲਕਿ ਸਰਕਾਰ ਦੇ ਕੋਲ ਪੈਸੇ ਦੀ ਕਿਸੇ ਦੀ ਕਮੀ ਨਹੀਂ ਹੁੰਦੀ, ਇਨਫਰਾਸਟ੍ਰਕਚਰ ਦੀ ਕਮੀ ਨਹੀਂ ਹੁੰਦੀ, ਕਰਕੇ ਸਰਕਾਰ ਦੇ ਪ੍ਰੋਗਰਾਮ ਵਿਆਪਕ ਹੋ ਜਾਂਦੇ ਆ।
ਬਿਲਕੁਲ
ਕਈ ਵਾਰੀ ਆਪਾਂ ਕਹਿੰਦੇ ਐਸਜੀਪੀਸੀ ਬਹੁਤ ਸਾਰੇ ਪ੍ਰੋਗਰਾਮ ਕਰਦੀ ਆ, ਉਹਨਾਂ ਦੇ ਗੁਰਦੁਆਰਾ ਸਾਹਿਬ ਤੱਕ ਜਾਂ ਨਗਰ ਕੀਰਤਨ ਤੱਕ ਸੀਮਤ ਹੋ ਜਾਂਦੇ, ਪਰ ਇਹ ਸਰਕਾਰ ਦਾ ਵੱਡਾ ਕੰਮ ਹੈਗਾ ਜਿਹਨੂੰ ਅਸੀਂ ਦੇਖ ਰਹੇ ਹਾਂ ਕਿ 4 ਨਗਰ ਕੀਰਤਨ ਆਣੇ ਆ, ਹਰ ਜ਼ਿਲ੍ਹਾ ਹੈੱਡਕੁਆਟਰ ਦੇ ਉੱਪਰ ਪ੍ਰੋਗਰਾਮ ਹੋਣੇ ਨੇ।
ਬਿਲਕੁਲ, ਸਰਕਾਰ ਦਾ ਵੀ ਕੰਮ ਹੈ ਔਰ ਧਾਰਮਿਕ ਸੰਸਥਾਵਾਂ ਦਾ ਵੀ ਕੰਮ ਹੈ। ਔਰ ਮੇਨ ਮਕਸਦ ਇਹੀ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਗੁਰੂ ਸਾਹਿਬ ਦੇ ਵੱਲੋਂ ਦਰਸਾਏ ਗਏ ਰਸਤੇ ਤੇ ਚੱਲੇ, ਜ਼ਬਰ ਜ਼ੁਲਮ ਦੇ ਖਿਲਾਫ ਉਹਨਾਂ ਨੇ ਆਵਾਜ਼ ਚੁੱਕੀ, ਸਿੱਖੀ ਸਿਦਕ ਨਹੀਂ ਹਾਰਿਆ, ਉਹਨਾਂ ਨੇ ਸ਼ਹੀਦ ਹੋਏ ਨੇ ਉਹ ਕੌਮ ਦੇ ਲਈ। ਬਹੁਤ ਬਹੁਤ ਸ਼ੁਕਰੀਆ ਮਨੋਜ ਜੀ।